thank you ਉਹੀ ਕਹਣਗੇ ਕਰਮਾਂ ਵਾਲੇ ਆ ਦਰਸ਼ਨ ਕਰਨ ਆਏ ਨੇ ਮਹਾਰਾਜ ਸਭ ਤੋਂ ਇਹਨਾ ਗੁਰੂ ਰੂਪ ਸਾਧ ਸੰਗਤ ਜੀ ਦੇ ਸਾਥ ਆਪਣੇ ਸਾਡੇ 60 ਹੋਣ ਤੋਂ ਬਾਅਦ ਜਿੱਤੇ ਹਲਾਵਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਗੜੀ ਆ ਪਰ ਕਿਰਪਾ ਹੈ ਕਿ ਮਹਾਰਾਜ ਨੇ ਬਾਣੀ ਜੀ ਲਿਖਿਆ ਹੈ ਸੇਵਕ ਵਰ ਸੇਵਾ ਬਣਾਈ ਹਮ ਬੂਜ ਪਰਮ ਪਦ ਪਾਈ ਇਹ ਜਿਨਾਂ ਨੂੰ ਸੇਵਾ ਦਾ ਹੁਕਮ ਹੁੰਦਾ ਹੈ ਨਾ ਮਹਾਰਾਜ ਆਪ ਹੀ ਵਸਦੇ ਹਨ ਦਵਿੰਦਰ ਉਦੋਂ ਸੇਵਾ ਫਿਰ ਨੂੰ ਨਾਲਜ ਸਾਹਿਬ ਆਪ ਹੀ ਉਹਨਾਂ ਦੇ ਵਸਦੇ ਤੇ ਆਪ ਹੀ ਕਰਾ ਲੈਂਦੇ ਨੇ ਜਿਸ ਤਰ੍ਹਾਂ ਉਹਨੂੰ ਦੁਬਈ ਟਰਾਂਸਪੋਰਟ ਤੇ ਕਾਰ ਫੇਰ ਤੇ ਉਹਨਾਂ ਨੇ ਜਿਸ ਤਰ੍ਹਾਂ ਮਿਹਰ ਕੀਤੀ ਉਹ ਕਹਿੰਦੇ ਨਾ ਆਪਣਾ ਕੀ ਆ ਕਸ਼ੂ ਨਾ ਆਏ ਜੈਸੋ ਪੁਰਾਣੀ ਲੋਚਿਆ ਕੋਏ ਆਪਣਾ ਕੀ ਕਰੀ ਹੁੰਦਾ ਲੇਕਿਨ ਉਹ ਪਰਮਾਤਮਾ ਆਪ ਹੀ ਵਸ ਜਾਂਦਾ ਤੇ ਫਿਰ ਜਦੋਂ ਆਪ ਵਸ ਜਾਂਦਾ ਨਾ ਤੇ ਫਿਰ ਉਹ ਗੁਰੂ ਨਾਨਕ ਸਾਹਿਬ ਦੀ ਜੋਤ ਅੰਦਰ ਹੀ ਆ ਜਾਂਦੀ ਹੈ ਅੱਜ ਜਿਹੜਾ ਗੁਰੂ ਨਾਨਕ ਸਾਹਿਬ ਦਾ ਜਿਹੜਾ ਕਿਸਾਨ ਕਿਸਾਨ ਉਹਨਾਂ ਦਾ ਉਹ ਵੰਡ ਕੇ ਖਾਓ ਤੇ ਕਿਰਤ ਕਰੋ ਦਾ ਜਿਹੜਾ ਨਾਰਾ ਗੁਰੂ ਨਾਨਕ ਸਾਹਿਬ ਨੇ ਲਾਇਆ ਸੀ ਅੱਜ ਉਹ ਬੜੀਆਂ ਬਾਲ ਕਿਰਪਾ ਹੈ ਜੋ ਉੱਥੋਂ ਦੀਆਂ ਸੇਵਾ ਕਰ ਰਹੀਆਂ ਨੇ ਦਾਸ ਅਸੀਂ ਫਲੰਸ ਦੇ ਵਿੱਚ ਭਾਈ ਨਿਰਮਲ ਸਿੰਘ ਜਿਹੜਾ ਜਿਨ੍ਹਾਂ ਨੇ 70 ਲੱਖ ਦੀ ਸੇਵਾ ਟਰੈਕਟਰ ਭੇਜੇ ਡੇ ਵੱਡੇ ਵੱਡੇ ਜਿਹੜੇ ਕਾਦੇ ਵਿੱਚ ਨੂੰਰ ਵਾਸਤੇ ਦੇ ਵਿੱਚ ਵੀ ਜਿਹਨੂੰ ਮਾਰੇ ਦੀ ਕਿਰਪਾ ਦਾਸ ਸਾਰੀ ਉਹਨਾਂ ਦੀ ਟੀਮ ਦਾ ਆਪਣੇ ਜਿਹੜੇ ਦੁਬਈ ਦੇ ਜਿਹੜੇ ਆਪਣੇ ਰੱਕ ਭਾਈਚਾਰੇ ਦੇ ਵਿੱਚ ਡਰਾਈਵਰ ਭਾਈਚਾਰੇ ਦੇ ਵਿੱਚ ਉਹਨਾਂ ਸਾਰਿਆਂ ਦਾ तहे ਦਿਲੋਂ ਧੰਨਵਾਦ ਕਰਦਾ ਹੈ ਕਿ ਜੋ ਉਹਨਾਂ ਨੇ ਇੱਥੇ ਆ ਕੇ ਕਿਸਾਨਾਂ ਦੀ ਜੋ ਜੋ ਆਪਣੇ ਪੰਜਾਬ ਦੀ ਆਪਣੇ ਘਰ ਨੂੰ ਸੰਭਾਲਿਆ ਕਿਉਂਕਿ 2.5 ਹਜ਼ਾਰ ਏਕੜ ਉਹਨਾਂ ਨੇ ਆਪਣਾ ਟੀਕਾ ਰੱਖਿਆ ਕਿ ਆਪਾਂ 2.5 ਹਜ਼ਾਰ ਫਸਲ ਜਿਹੜੀ ਹੈ ਉਹ ਇੱਥੇ ਬੀਜਾਂਗੇ ਸਾਰੀ ਉਹਦਾ ਡੀਜ਼ਲ ਉਹਦਾ ਖਾਦ ਉਹਦੀ ਬੀਜ ਉਹ ਸਾਰੀ ਪ੍ਰੋਵਾਈਡ ਕਰਾਂਗੇ ਇਹ ਇੱਕ ਬੜੀ ਵੱਡੀ ਸੇਵਾ ਹੈ ਗੁਰੂ ਮਹਾਰਾਜ ਦੀ ਕਿਰਪਾ ਕਰਨ ਉਹਨਾਂ ਸਭ ਨੂੰ ਇਸੇ ਤਰ੍ਹਾਂ ਤਰਕੀਆਂ ਬਖਸ਼ਿਸ਼ ਕਰਨ ਇਹਨੇ ਬਚਨ ਨਾਲ ਹੀ ਗੁਰਪ੍ਰੀਤ ਜੀ ਦਾ ਵੀ ਬਹੁਤ ਧੰਨਵਾਦ ਕਰਦਾ ਜਿਉਂ ਹੌਸਲਾ ਬੁਲੰਦੀ ਹੋਰ ਦੇਣ ਆਏ ਨੇ ਸਾਨੂੰ ਤੇ ਇਹਨੇ ਬਚਨ ਕਰਦੇ ਦਾਸ ਫਤਿਹ ਬੁਲਾਉਂਦਾ ਹੈ ਇਹ ਦਿਲੋਂ ਸਾਰੀ ਉਹਨਾਂ ਦੀ ਟੀਮ ਦਾ ਧੰਨਵਾਦ ਕਰਦਾ ਹੈ ਇਹਨੇ ਬਚਨ ਕਰਦੇ ਦਾਸ ਫਤਿਹ ਬੁਲਾਉਂਦਾ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪੂਰੀ ਟੀਮ ਚੱਲ ਰਹੀ ਹੈ ਤੇ ਤੁਸੀਂ ਸਾਰੇ ਜੁੜੇ ਹੋਏ ਆਂ ਸੇਵਾ ਦੇ ਨਾਲ ਵੀ ਅਮਨ ਜੀ ਵੀ ਸਾਡੇ ਨਾਲ ਹੈ ਕੀ ਕਹਨੇ ਉਹਦੇ ਬਾਰੇ ਸਭ ਤੋਂ ਪਹਿਲਾਂ ਜੀ ਸਾਰੀ ਸੰਗਤ ਨੂੰ ਮੇਰੇ ਵੱਲੋਂ ਵੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਔਰ ਜਦੋਂ ਤੁਸੀਂ ਦੱਸਿਆ ਕਿ ਮੈਂ ਹੱਲਾਸ਼ੇਰੀ ਦੇਣ ਵਾਸਤੇ ਆਇਆ ਇਹ ਹੱਲਾਸ਼ੇਰੀ ਸ਼ੇਰਾਂ ਨੂੰ ਕਾਹਦੀ ਦੇਣੀ ਹੁੰਦੀ ਹੈ ਜਿਹਨਾਂ ਨੇ ਹੱਲਾ ਮਾਰ ਲਿਆ ਉਹਨਾਂ ਨੂੰ ਉਹ ਸ਼ੇਰ ਹੀ ਹੁੰਦੇ ਨੇ ਮੈਂ ਸਿਰਫ ਤੇ ਸਿਰਫ ਇਹਨਾਂ ਨੂੰ ਨਮਨ ਕਰਨ ਆਇਆ ਸਜਦਾ ਕਰਨ ਆਇਆ ਆਪਣੇ ਵੀਰਾਂ ਨੂੰ ਕਿ ਤੁਸੀਂ ਪੰਜਾਬ ਪੰਜਾਬੀ ਤੇ ਪੰਜਾਬੀਅਤ ਦੀ ਇਸੇ ਤਰ੍ਹਾਂ ਹਮੇਸ਼ਾ ਇੱਜ਼ਤ ਰੱਖੀ ਆ ਰੱਖਦੇ ਆਏ ਹੋ ਕਦੇ ਇੱਕ ਪੰਜਾਬੀ ਮੁਸੀਬਤ ਚ ਫਸਿਆ ਆਪਣੇ ਆਪ ਨੂੰ ਇਕੱਲਾ ਮਹਿਸੂਸ ਨਹੀਂ ਕਰਦਾ ਉਹਨੂੰ ਦੂਰੋਂ ਕੋਈ ਜਦੋਂ ਕੋਈ ਦਸਤਾਰ ਦਿਸ ਪੈਂਦੀ ਆ ਨਾ ਤੇ ਉਹ ਬੰਦਾ ਖੂਜ ਡਿੱਗਾ ਵੀ ਸਮਝਦਾ ਵੀ ਹੁਣ ਮੈਂ ਬਚ ਗਿਆ ਸੋ ਅਸੀਂ ਪੂਰੀ ਦੁਨੀਆ ਦੇ ਵਿੱਚ ਇੱਕ ਮਿਸਾਲ ਆ ਔਰ ਮੈਂ ਯੰਗ ਬੱਚਿਆਂ ਨੂੰ ਦੱਸਣਾ ਚਾਹੁੰਦਾ ਸਾਨੂੰ ਸਾਰੀ ਕਮਿਊਨਿਟੀ ਨੂੰ ਪਤਾ ਹੀ ਆ ਕਿ ਨਿਸ਼ਾਨ ਸਾਹਿਬ ਹੁੰਦਾ ਹੀ ਇਸ ਕਰਕੇ ਸੀ ਇਹਦੀ ਪ੍ਰਥਾ ਹੀ ਤਾਂ ਚੱਲੀ ਸੀ ਕਿ ਦੁਨੀਆ ਦੇ ਵਿੱਚ ਕਿਉਂਕਿ ਉਦੋਂ ਪੱਧਰਾ ਬਹੁਤ ਹੁੰਦਾ ਸੀ ਉਹਨਾਂ ਤੇ ਮੰਜ਼ਲਾਂ ਬਣਦੀਆਂ ਬਹੁਤ ਵੱਡੀਆਂ ਕਿਲੋਮੀਟਰਾਂ ਤੋਂ ਮੀਲਾਂ ਤੋਂ ਨਿਸ਼ਾਨ ਸਾਹਿਬ ਦੇ ਦਰਸ਼ਨ ਹੋ ਜਾਂਦੇ ਹੁੰਦੇ ਸੀ ਕੋਈ ਬੰਦਾ ਦੁਨੀਆ 'ਚ ਕਿਤੇ ਫਸਿਆ ਹੁੰਦਾ ਸੀ ਕਿਸੇ ਮੁਸੀਬਤ 'ਚ ਸੀ ਕਿਸੇ ਲੋੜ 'ਚ ਸੀ ਉਹਨੂੰ ਜਦੋਂ ਨਿਸ਼ਾਨ ਸਾਹਿਬ ਦਿਸ ਪੈਂਦਾ ਸੀ ਉਹਨੂੰ ਲੱਗਦਾ ਸੀ ਵੀ ਉਹ ਮੇਰੇ ਗੁਰੂ ਦਾ ਘਰ ਆ ਮੇਰੇ ਮਾਲਕ ਦਾ ਘਰ ਆ ਮੈਂ ਉੱਥੇ ਪਹੁੰਚ ਗਿਆ ਤੇ ਮੇਰੀ ਹਰ ਲੋੜ ਪੂਰੀ ਹੋ ਜਾਣਾ ਤੇ ਜੋ ਸੀ ਸਿਰਾਂ ਤੇ ਦਸਤਾਰਾਂ ਬਣੀਆਂ ਨਿਸ਼ਾਨ ਸਾਹਿਬ ਦਾ ਹੀ ਹਿੱਸਾ ਹੈ ਜਦੋਂ ਦਸਤਾਰ ਦਿਸ ਪੈਂਦੀ ਹੈ ਤਾਂ ਲੱਗਦਾ ਵੀ ਸਾਡਾ ਕੋਈ ਆਪਣਾ ਆ ਗਿਆ ਦਸਤਾਰ ਮੈਂ ਇਹੀ بار-बार ਤਾਂ ਕਹ ਰਹੇ ਹਾਂ ਕਿ ਦਸਤਾਰ ਕੱਲੀ ਸਾਡੀ ਇੱਕ ਕਮਿਊਨਿਟੀ ਦੀ ਨੀਂ ਹੈ ਪੰਜਾਬ ਦੀ ਦਸਤਾਰ ਹੈ ਪੂਰੇ ਦੀ ਔਰ ਪਿੱਛੇ ਜੀ ਮੇਰੀ ਇੱਕ ਗੱਲ ਬੜੀ ਵਾਇਰਲ ਹੋ ਗਈ ਸੀ ਮੈਨੂੰ ਕਿਸੇ ਨੇ ਪੁੱਛਿਆ ਸੀ ਪੰਜਾਬ ਕਿਵੇਂ ਲਿਖੀਦਾ ਮੈਂ ਕਿਹਾ ਪੱਪੇ ਦੇ ਉੱਤੇ ਜਿਹੜੀ ਟਿੱਪੀ ਪੈਂਦੀ ਹੈ ਨਾ ਸਮਝੋ ਪੱਪੇ ਨੇ ਪੱਗ ਬਨ ਲਈ ਤੇ ਜੱਜੇ ਦੇ ਨਾਲ ਜਦੋਂ ਕੰਨਾ ਪੈਂਦਾ ਸਮਝੋ ਉਹਨੇ ਸ਼ਸ਼ਤਰ ਰਾਜ ਚ ਫੜ ਲਿਆ ਤੇ ਅੱਗੇ ਬੱਬਾ ਫਿਰ ਸਾਰੀ ਬਹਾਰਾਂ ਚ ਹਲਕਤ ਸਾਰੀ ਸੋ ਇਹ ਉਹ ਸਾਡੀ ਦਸਤਾਰ ਹੈ ਇਹਨੇ ਪੂਰੀ ਦੁਨੀਆ ਦੇ ਵਿੱਚ ਨਾਮ ਰੌਸ਼ਨ ਕੀਤਾ ਹੈ ਤੇ ਮੁਸੀਬਤ ਤਾਂ ਕਿਤੇ ਵੀ ਆ ਜਾਂਦੀ ਹੈ ਜਦੋਂ ਸਾਡੇ ਇੱਥੇ ਆ ਗਈ ਮੁਸੀਬਤ ਤੇ ਲੋਕ ਪਹਿਲੇ ਮੁਸੀਬਤ ਨਾਲ 2-4 ਦਿਨ ਇਕੱਲੇ ਜੂਝਦੇ ਰਹੇ ਕਿਉਂਕਿ ਪਾਣੀ ਰਾਹ ਨਹੀਂ ਸੀ ਦੇ ਰਿਹਾ ਉਸ ਤੋਂ ਬਾਅਦ ਤਾਂ ਫਿਰ ਸਾਡੀ ਕਮਿਊਨਿਟੀ ਨੇ ਹੱਥਾਂ ਤੇ ਚੁੱਕ ਲਿਆ ਉਹਨਾਂ ਨੂੰ ਕਿਸੇ ਨੂੰ ਕੋਈ ਦਿੱਕਤ ਆਉਣ ਨਹੀਂ ਦਿੱਤੀ ਲੋਕਾਂ ਕੋਲ ਰਾਸ਼ਨ ਪਾਣੀ ਵੀ ਵਾਧੂ ਕਰਤਾ ਮਾਲ ਡੰਗਰ ਲਈ ਜੋ ਪੱਠਾ ਦੱਥਾ ਸੀ ਉਹ ਵੀ ਵਾਧੂ ਕਰਤਾ ਤੇ ਜੋ ਜੋ ਲੋੜਾਂ ਸੀ ਦਵਾਈਆਂ ਕੋਈ ਲੇਡੀਜ਼ ਨੂੰ ਸਮਾਨ ਚਾਹੀਦਾ ਕੋਈ ਬੰਦਿਆਂ ਨੂੰ ਚਾਹੀਦਾ ਜੋ ਜੋ ਬੱਚਿਆਂ ਨੂੰ ਇੱਥੋਂ ਤੱਕ ਕਾਪੀਆਂ ਕਿਤਾਬਾਂ ਤੱਕ ਦੀ ਸੇਵਾ ਵੀ ਹੋਈ ਪਰ ਮੈਂ ਹਮੇਸ਼ਾ ਆਪਣੇ ਇੰਟਰਵਿਊ 'ਚ ਕਹਿੰਦਾ ਰਿਹਾ ਕਿ ਅਸਲੀ ਜ਼ਰੂਰਤ ਪੈਣੀ ਹੈ ਬਾਅਦ ਦੇ ਵਿੱਚ ਜਦੋਂ ਹੜ੍ਹ ਨਿਕਲ ਗਏ ਲੋਕ ਬਾਹਰ ਨਿਕਲਣੇ ਸ਼ੁਰੂ ਹੋ ਗਏ ਉਹ ਸੇਵਾ ਜਿਹੜੀ ਬੜੀ ਔਖੀ ਸੀ ਖੇਤਾਂ ਦੇ ਵਿੱਚ 6-6 ਫੁੱਟ 7-7 ਫੁੱਟ ਰੇਤ ਰੇਤ ਇਕੱਠੀ ਹੋ ਗਈ ਸੇਲਟ ਆ ਗਈ ਜਿਹਨੂੰ ਕਹਿੰਨੇ ਦਰਿਆਈ ਮਿੱਟੀ ਆ ਕੇ ਜੰਮ ਗਈ ਉੱਥੇ ਫਿਰ ਉਸ ਤੋਂ ਬਾਅਦ ਉਹ ਖੇਤ ਨੂੰ ਬੱਤਰ ਕਰਨ ਨੂੰ ਲੋਕਾਂ ਨੂੰ ਲੱਗਦਾ ਸੀ ਵੀ ਪਤਾ ਨਹੀਂ 2-2 3-3 ਸਾਲ ਲੱਗ ਜਾਣੇ ਆ ਪਰ ਸਦਕੇ ਜਾਈਏ ਸਾਡੇ ਪੰਜਾਬੀ ਸ਼ੇਰਾਂ ਦੇ ਵੀਰਾਂ ਦੇ ਜਿਨ੍ਹਾਂ ਨੇ ਹਿੰਮਤ ਮਾਰੀ ਤੇ ਉਹ ਇਦਾਂ ਕਰਦੇ ਨੇ ਰੜੇ ਐਨ ਵਾਹ ਵਾਹ ਕੇ ਵਾਣ ਏਡੇ ਸੋਹਣੇ ਕਰਦੇ ਵੀ ਲੱਗਦਾ ਹੀ ਨਹੀਂ ਕਦੇ ਇੱਥੇ ਕਦੀ ਕੋਈ ਮੁਸੀਬਤ ਵੀ ਆਈ ਸੀ ਸੋ ਅੱਜ ਜਿਹੜੇ ਮੌਕੇ ਤੇ ਅਸੀਂ ਇਕੱਠੇ ਹੋਏ ਆ ਇਹ ਦੁਬਈ ਤੋਂ ਸਪੈਸ਼ਲ ਸੰਗਤ ਚੱਲ ਕੇ ਆਈ ਹੈ ਜਿਹੜੀ ਟਰਾਂਸਪੋਰਟ ਕਮਿਊਨਿਟੀ ਹੈ ਦੁਬਈ ਦੀ ਔਰ ਕਾਰ ਫੇਅਰ ਸਾਡੇ ਸਵਰਗਵਾਸੀ ਪਾਸੀ ਸਾਹਿਬ ਹੁਣਾਂ ਦਾ ਪੂਰਾ ਇੱਕ ਪਰਿਵਾਰ ਨਾਲ ਜੁੜਿਆ ਹੋਇਆ ਔਰ ਜਿੰਨੀ ਵੀ ਸਾਡੀ ਤੇ ਡਰਾਈਵਰ ਕਮਿਊਨਿਟੀ ਹੈ ਦੁਬਈ ਦੀ ਇਹ ਸਾਰਿਆਂ ਨੇ ਰਲ ਕੇ ਇੱਕ ਹਮਲਾ ਮਾਰਿਆ ਇੱਥੇ ਆ ਕੇ ਮੈਨੂੰ ਲੱਗਦਾ ਹੈ ਆਪਣ ਕੋਈ 2000 ਪਿੰਡਾਂ ਦਾ ਟੀਚਾ ਮਿੱਥਿਆ ਸੀ ਸ਼ਾਇਦ ਉਸ ਤੋਂ ਜ਼ਿਆਦਾ ਦੋ ਟਾਈਜ਼ਰ ਦੋ 2.5 ਹੇਕੜ ਇਹ ਪਿੰਡ ਕਹਿ ਰਹੇ ਦੋ 2.5 ਹੇਕੜ ਦਾ ਟੀਚਾ ਮਿੱਥਿਆ ਸੀ ਉਸ ਤੋਂ ਵੀ ਜ਼ਿਆਦਾ ਜਿਹੜੀ ਜ਼ਮੀਨ ਹੈ ਉਹਨੂੰ ਵੰਡਤਰ ਕੀਤਾ ਜਾਏਗਾ ਔਰ ਲੋਕਾਂ ਨੂੰ ਖਾਦ ਬੀਜ ਔਰ ਡੀਜ਼ਲ ਜਿਹਦੀ ਜੋ ਰਿਕੁਆਇਰਮੈਂਟ ਹੈ ਉਹ ਇਹ ਕਮਿਊਨਿਟੀ ਦੇ ਰਹੀ ਹੈ ਔਰ ਇੱਥੇ ਗੁਰੂ ਸਾਹਿਬ ਗੁਰੂ ਨਾਨਕ ਦੇ ਚਰਨਾਂ ਦੇ ਵਿੱਚੋਂ ਮੇਰੇ ਮਾਲਕ ਦੇ ਘਰ ਤੋਂ ਜਦੋਂ ਇਸ ਜੀ ਦਾ ਆਸ਼ੀਰਵਾਦ ਲੈ ਕੇ ਕੋਈ ਕੰਮ ਸ਼ੁਰੂ ਹੁੰਦਾ ਹੈ ਕਿਉਂਕਿ ਸੇਵਾ ਸ਼ੁਰੂ ਹੀ ਮੇਰੇ ਮਾਲਕ ਨੇ ਕੀਤੀ ਸੀ ਇਹਨਾਂ ਨੇ ਸ਼ਾਇਦ ਦੁਨੀਆ ਨੂੰ ਸੇਵਾ ਦਾ ਦਸਤੂਰ ਦੱਸਿਆ ਸੀ ਕੀ ਹੁੰਦਾ ਤੇ ਇਸ ਮਿੱਟੀ ਤੋਂ ਆਸ਼ੀਰਵਾਦ ਲੈ ਕੇ ਜਦੋਂ ਚੱਲੇ ਨੇ ਇਹ ਸਾਰੇ ਤਾਂ ਉੱਥੋਂ ਆਏ ਨੇ ਭਾਜੀ ਬਹਾਦਰ ਸਿੰਘ ਹੋਣੀ ਸਾਡੇ ਵੀਰ ਨੇ ਬਹੁਤ ਮਤਲਬ ਵੇਖਣ ਨੂੰ ਵੀ ਬਾਦਰੀ ਨੇ ਕਬੱਡੀ ਵੀ ਖੇਡਦੇ ਰਹੇ ਭਾਜੀ ਕੋਲੋਂ ਮੇਰੇ ਖਿਆਲ ਹਾਂ ਬਾਬਾ ਹੁਣ ਸਾਂਗ ਗਏ ਛੋਟਾ ਛੱਟ ਲੈਂਦੇ ਇਹ ਬੰਦਾ ਮੈਨੂੰ ਦੱਸਦਾ ਤੇ ਇੱਧਰ ਮੇਰਾ ਵੀਰ ਅਮਨ ਜਿੱਥੇ ਵੀ ਕਿਤੇ ਅਮਨ ਚੈਨ ਦੀ ਗੱਲ ਚੱਲਦੀ ਹੈ ਤਾਂ ਉੱਥੇ ਜ਼ਰੂਰ ਇਹ ਪਹੁੰਚਦੇ ਨੇ ਤੇ ਅੰਗਰੇਜ਼ ਸਿੰਘ ਭਾਜੀ ਹੁਣੀ ਸਾਡੇ ਤਸ਼ੀਫ ਲੈ ਆਏ ਨੇ ਨਾਲ ਤੇ ਗੁਰੂ ਘਰ ਦੀ ਜਦੋਂ ਗੱਲ ਕਰੀਏ ਤੇ ਭਾਈ ਸਾਹਿਬ ਜੀ ਸੁਣਦੇ ਆ ਨਾ ਕਿ ਚੱਲੀ ਕੁੱਲ ਬੇਟੀਆਂ ਤੇ ਬੇਟੀਆਂ ਦੀ ਕੁੱਲ ਸਾਡੇ ਪੰਜਾਬ ਦੀ ਹਮੇਸ਼ਾ ਸ਼ਰਮੌਰ ਰਹੇਗੀ ਸਿਰ ਦਾ ਤਾਜ ਰਹੇਗੀ ਸੋ ਉਸ ਬਲੱਡ ਲਾਈਨ ਜੋ ਆਂਦੇ ਨੇ ਇਹਨਾਂ ਨੂੰ ਵੀ ਲਮਨ ਇਸ ਧਰਤੀ ਨੂੰ ਵੀ ਇਸ ਥਾਨ ਨੂੰ ਔਰ ਇਹ ਸਾਰਾ ਕੁਝ ਜੋ ਵੀ ਮੈਂ ਤੁਹਾਨੂੰ ਦੱਸਿਆ ਹੈ ਲੋਕਲ ਸਪੋਰਟ ਤੋਂ ਬਿਨਾ ਕਦੇ ਪੋਸੀਬਲ ਨਹੀਂ ਹੋ ਸਕਦਾ ਜੇ ਤੁਹਾਨੂੰ ਲੋਕਲ ਸਪੋਰਟ ਨਾ ਹੋਵੇ ਤੇ ਭਾਜੀ ਨਿਰਮਲ ਸਿੰਘ ਸਾਡੇ ਕੋਲ ਨਾਲ ਨੇ ਸਾਡੇ ਇਹਨਾਂ ਨੇ ਇੱਥੇ ਸਾਰਾ ਆਰਗੇਨਾਈਜ਼ ਕੀਤਾ ਜੋ ਸਿਸਟਮ ਧਾਮ-ਝਾਮ ਚਾਹੀਦਾ ਸੀ ਉਹ ਸਾਰਾ ਇਹਨਾਂ ਨੇ ਤੇ ਇਹਨਾਂ ਦੀ ਟੀਮ ਨੇ ਆਰਗੇਨਾਈਜ਼ ਕੀਤਾ ਔਰ ਬਾਕੀ ਵੀ ਸਾਰੇ ਤੁਸੀਂ ਪਿੱਛੇ ਚਿਹਰੇ ਦੇਖ ਰਹੇ ਹੋ ਤੁਸੀਂ ਇੱਧਰ ਭਾਜੀ ਰਣਜੀਤ ਸਿੰਘ ਬਾਹਲੋਂ ਸਾਹਿਬ ਦਾ ਅਮਰਜੋਤ ਸਿੰਘ ਗਿੱਲ ਹੁਣੀ ਭਾਜੀ ਹਰਵਿੰਦਰ ਸਿੰਘ ਹੁਣੀ ਤੇ ਉਹਨਾਂ ਦਾ ਤੁਹਾਨੂੰ ਦੱਸਿਆ ਭਾਜੀ ਦਾ ਤੇ ਇੱਦਾਂ ਭਾਜੀ ਬਲਰਾਜ ਗਿੱਲ ਸਾਹਿਬ ਅੰਤਾਰ ਸਿੰਘ ਆਲਖ ਸਾਹਿਬ ਹਨਾ ਸਰ ਕਵਲਜੀਤ ਸਿੰਘ ਜੀ ਵਾਹ ਵਾਹ ਇਹ ਮੈਂ ਕਹਿੰਦਾ ਲੋਕਲ ਸਪੋਰਟ ਤੋਂ ਬਿਨਾ ਚੀਜ਼ਾਂ ਕਦੇ ਹੋ ਨਹੀਂ ਸਕਦੀਆਂ ਕੋਈ ਨਾਮ ਭੁੱਲ ਵੀ ਰਿਹਾ ਵਾਂ ਚੇਰਮਾਨ ਆਗੇ ਸਾਡੇ ਸਾਥੀ ਰਹੇ ਨੇ ਜੀ ਅਸੀਂ ਇਕੱਠਿਆਂ ਨੇ ਕੰਮ ਵੀ ਕੀਤਾ ਜੇ ਉਹਨਾਂ ਨਾਲ ਤੇ ਇਹ ਜਜ਼ਬਾ ਦੇਖੋ ਕਿ ਪਿੱਛੇ ਜੌਂਡੀਅਰ ਖੜਾ ਹੈ ਜੀ 70 ਲੱਖ ਦਾ ਜੌਂਡੀਅਰ ਹੈ ਇਹ ਆਪਣਾ ਜੀ ਇੱਕ ਨਵੇਕਲਾ ਟਰੈਕਟਰ ਹੈ ਇਹ ਮਿਲਣਾ ਦਾ ਬੜੇ ਰੇਅਰ ਵਿਕਦੇ ਹੋਣਗੇ ਹਨਾ ਪੰਜਾਬ ਪੰਜਾਬ ਚ ਪਹਿਲਾਂ ਹੀ ਆਏ ਹਨ ਹਾਂਜੀ ਪੰਜਾਬ ਚ ਦੋ ਆਏ ਨੇ ਪੰਜਾਬ ਚ ਦੋ ਆਏ ਨੇ ਤੇ ਉਹ ਸਰ ਨਿਰਮਲ ਸਿੰਘ ਹੁਣ ਲੈ ਕੇ ਆਏ ਨੇ ਕਿ ਜੋ ਸੇਵਾ ਇਹਨੇ ਨਿਵਾਦਣੀ ਇਹਨੇ ਦਸਾਂ 20 ਟਰੈਕਟਰ ਜਿੰਨਾ ਕੰਮ ਇੱਕੋ ਨੇ ਖਿੱਚ ਦੇਣਾ ਪਹਿਲੇ ਦਿਨ ਤੋਂ ਇੱਥੇ ਉਹੀ ਕਹਿੰਦੇ ਨੇ ਪਹਿਲੇ ਦਿਨ ਤੋਂ ਇੱਥੇ ਸੇਵਾ ਦੇ ਵਿੱਚ ਸੋ ਇਹ ਜਜ਼ਬਾ ਜਿਹੜਾ ਇਹ ਸਿਰਫ ਮੇਰੇ ਮਾਲਕ ਬਖਸ਼ਦੇ ਨੇ ਸਾਹਿਬ ਸੱਚੇ ਬਾਛਾ ਗੁਰੂ ਨਾਨਕ ਸਾਹਿਬ ਉਤੇ ਗੁਰੂ ਨਾਨਕ ਸਾਹਿਬ ਦੀ ਸਾਜੀ ਨਵਾਜੀ ਸਾਰੀ ਕੌਮ ਹੈ ਔਰ ਉਹਨਾਂ ਦਾ ਵਰਸੋਇਆ ਨਗਰ ਹੈ ਅਸੀਂ ਹਮੇਸ਼ਾ ਅਮਨ ਸ਼ਾਂਤੀ ਲਈ ਅਰਦਾਸ ਕਰਦੇ ਹਾਂ ਕਿ ਇਦਾਂ ਦੀ ਮੁਸੀਬਤ ਕਰੇ ਪ੍ਰਮਾਤਮਾ ਆ ਗਈ ਨਾ ਨਹੀਂ ਮੇਰ ਕਰਿਓ ਤੇ ਜੇ ਕਦੇ ਕੋਈ ਦੁੱਖ ਦੀ ਘੜੀ ਆਉਂਦੀ ਹੈ ਤਾਂ ਸਾਨੂੰ ਇੱਥੇ ਸਾਰਿਆਂ ਨੂੰ ਇਕੱਠੇ ਰੱਖਿਓ ਸੀ ਪਤਾ ਨਹੀਂ ਅੱਜ ਇਹਨਾਂ ਨੂੰ ਲੋੜ ਹੈ ਅਸੀਂ ਆਏ ਹਾਂ ਕੱਲ ਨੂੰ ਮੈਨੂੰ ਲੋੜ ਹੈ ਤੇ ਇਹ ਵੀ ਆਉਣਗੇ ਸਾਰੇ ਸੋ ਅਸੀਂ ਇਹ ਜੀ ਨੂੰ ਜੀ ਹੈ ਇਦਾਂ ਹੱਥ ਨੂੰ ਹੱਥ ਹੈ ਸੋ ਵਾਹਿਗੁਰੂ ਕੀ ਅਰਦਾਸ ਕਰਦੇ ਹਾਂ ਕਿ ਇਹਨਾਂ ਦੀ ਮਨੋ ਕਾਮਨਾ ਪੂਰੀਆਂ ਹੋਣ ਜਿਹੜੀ ਸੰਗਤ ਦੁਬਈ ਤੋਂ ਚੱਲ ਕੇ ਵੀ ਆਈ ਹੈ ਔਰ ਜਿਹੜੇ ਇੱਥੋਂ ਆਪਣਾ ਸਾਰਾ ਸਾਥ ਦੇ ਰਹੇ ਨੇ ਔਰ ਲੋਕਲ ਜਿਨ੍ਹਾਂ ਨੇ ਸਾਰਾ ਐਡਮਿਨਿਸਟ੍ਰੇਸ਼ਨ ਦੇਖਿਆ ਮੈਂ ਸਾਰਿਆਂ ਦਾ ਕੋਟ ਰਿਪੋਰਟ ਧੰਨਵਾਦ ਕਰਨਾ ਆਇਆ ਜੀ ਸੋ ਸੇਵਾ ਜੇ ਚੱਲ ਰਹੀ ਹੈ ਨਿਰੰਤਰ ਜਾਰੀ ਰਹਿਣੀ ਹੈ ਔਰ ਜਿੰਨੀ ਨਿਭ ਗਈ ਹੈ ਉਹਦੇ ਲਈ ਇੱਕ ਰੀਜਕਾਰਾ ਛੱਡਦੇ ਆ ਜੀ ਆਪਾਂ ਬੋਲੇ ਸੋ ਨਿਹਾਲ ਬੋਲੇ ਸਤਿ ਸ੍ਰੀ ਅਕਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤਕੋ ਜੀ ਅਸੀਂ ਸਾਰੇ ਜਿੰਨਾ ਵੀ ਆਪਣੇ ਦੁਬਈ ਵਾਲੇ ਵੀਰ ਆਪਣੇ ਆਏ ਆ ਨਾਲ ਬਾਸੀ ਮੈਡਮ ਆਪਣੇ ਕਾਰ ਫੇਰ ਵਾਲੇ ਦੁਬਈ ਵਾਲੇ ਉਹਨਾਂ ਦਾ ਅਸੀਂ ਦਿਲੋਂ ਤੁਹਾਨੂੰ ਧੰਨਵਾਦ ਕਰਦੇ ਆ ਵੀ ਉਹਨਾਂ ਨੇ ਆਣ ਕੇ ਇਹਨਾਂ ਦੇ ਸਾਰੇ ਆਪਣੇ ਵੀਰਾਂ ਦੀ ਬਾਹ ਫੜੀ ਆ ਜੀ ਇੱਥੇ ਜਿਹੜੇ ਆਪਣੇ ਫਲੱਡ ਵਾਲੇ ਆਲੇ ਅੱਜ ਤਕਰੀਬਨ 600 ਏਕੜ ਹੀ ਜੀ ਇੱਥੇ ਜਿਹੜਾ ਅਸੀਂ ਦੱਸਾ ਜੀ ਵੀ ਡੋਨੇਟਰ ਬੀ ਤੇ ਖਾਦ ਤੇ ਡੀਜ਼ਲ ਦੀ ਡੋਨੇਸ਼ਨ ਅੱਜ 600 ਦੀ ਆ ਜੀ ਕਿ ਮੈਂ ਲੋਕ ਸੰਘਰਸ਼ ਮੋਰਚਾ ਤੇ ਕਿਸਾਨ ਵੀ ਪੰਜਾਬ ਦਾ ਪ੍ਰਧਾਨ ਆ ਤੇ ਮੈਂ ਦੁਬਈ ਵਾਲੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਜਿਨ੍ਹਾਂ ਨੇ ਇਨਾ ਵੱਡਾ ਉਪਰਾਲਾ ਕੀਤਾ ਕਿ ਜਿਨ੍ਹਾਂ ਨੇ ਬੀਜ ਖਾਦ ਡੀਜ਼ਲ ਜਿਹੜਾ ਸਾਰਾ ਪ੍ਰੋਵਾਈਡ ਕਰਾਇਆ ਅਸੀਂ ਕਿਸਾਨਾਂ ਦੀ ਅੱਜ ਫਸਲਾਂ ਬੀਜ ਰਹੇ ਹਾਂ ਉੱਥੇ ਮੈਂ ਸਰਦਾਰ ਨਿਰਮਲ ਸਿੰਘ ਨੰਗਲੀਆਣੇ ਦਾ ਬਹੁਤ ਵੱਡਾ ਧੰਨਵਾਦ ਕਰਦਾ ਜਿਨ੍ਹਾਂ ਨੇ ਆਪਣੇ ਸਾਰੇ ਟਰੈਕਟਰ ਸੰਦ ਦੇ ਕੇ ਤੇ ਜਿਹੜਾ ਕਿਸਾਨਾਂ ਦੀ ਫਸਲ ਦੀ ਬਜਾਈ ਹੋ ਰਹੀ ਆ ਵਾਹਿਗੁਰੂ ਕਿਰਪਾ ਕਰੇ ਇਹਨਾਂ ਦਵਾਈ ਵਾਲੇ ਭਰਾਵਾਂ ਦੇ ਸਰਦਾਰ ਅੰਗਰੇਜ਼ ਸਿੰਘ ਤੇ ਭਦਰ ਸਿੰਘ ਤੇ ਤੇ ਅਮਨ ਜੀ ਤੇ ਇਤਨਾ ਚੜ੍ਹਦੀ ਕਾਰ ਰੱਖੇ ਇਹ ਪੰਜਾਬ ਦੀ ਸੇਵਾ ਕਰਦੇ ਰਹਿਣ ਬਹੁਤ ਬਹੁਤ ਧੰਨਵਾਦ